ਸਰ, ਕੀ ਲੱਗਦਾ ਹੈ ਕਿ ਸਰਕਾਰਾਂ ਜਿਹੜੀਆਂ ਹੈ ਕਿਸਾਨਾਂ ਦੀਆਂ ਹੱਕੀ ਮੰਗਾਂ ਜੋ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਦੇ ਉੱਤੇ ਜਿਹੜਾ ਹੈ ਕੋਈ ਵੀ ਜਿਹੜਾ ਹੈ ਕੰਮ ਕਰਨ ਨੂੰ ਤਿਆਰ ਨਹੀਂ?
ਇਹ ਸਰਕਾਰਾਂ ਤੋਂ ਕੋਈ ਆਸ ਨਹੀਂ। ਸਰਕਾਰਾਂ ਤੋਂ ਜੇ ਚਾਹੀਏ ਵੀ ਕੋਈ ਸਰਕਾਰ ਆਉਂਦੀ ਹੈ, ਕਿਸੇ ਤੋਂ ਕੋਈ ਆਸ ਨਹੀਂ ਹੈਗੀ। ਜਦੋਂ ਚੋਣਾਂ ਆਉਂਦੀਆਂ, ਉਦੋਂ ਚੋਣ ਮੈਨੀਫੈਸਟੋ ਜਾਰੀ ਕਰਦੀਆਂ ਸਰਕਾਰਾਂ। ਸੋ ਉਹਦੇ ਵਿੱਚ ਵੱਡੇ ਵੱਡੇ ਦਾਅਵੇ ਕਰ ਦਿੰਦੇ ਆ, ਵਾਅਦੇ ਕਰ ਦਿੰਦੇ ਆ, ਗਰੰਟੀਆਂ ਦੇ ਦਿੰਦੇ ਆ। ਫਿਰ ਜਦੋਂ 5 ਸਾਲ ਪੂਰੇ ਹੋਣ ਨੂੰ ਆਉਂਦੇ ਆ, ਤਾਂ ਫਿਰ ਉਹ ਗਰੰਟੀਆਂ, ਵਾਅਦੇ, ਦਾਅਵੇ ਉਹ ਪੂਰੇ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਆ ਕੇ ਜਿਹੜੇ ਲੋਕਾਂ ਦੇ ਵਿੱਚ ਮਾਯੂਸੀ ਆਉਂਦੀ ਆ, ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ। ਹਰੇਕ ਵਾਰ ਇਸ ਤਰ੍ਹਾਂ ਹੋਇਆ। ਔਰ ਪਿਛਲੇ ਸਮੇਂ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਸੋ ਉਹਦੇ ਤੋਂ ਵੀ ਲੋਕਾਂ ਨੇ ਬੜੀ ਆਸ ਕੀਤੀ ਸੀ, ਪਰ ਉਹਨਾਂ ਨੇ ਵੀ ਆਪਣੇ ਪੂਰੇ ਵਾਅਦੇ ਪੂਰੇ ਨਹੀਂ ਕੀਤੇ। ਮੈਨੂੰ ਲੱਗਦਾ ਕਿ ਲੋਕ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਬੜਾ ਸੋਚ ਸਮਝ ਕੇ ਜਿਹੜਾ ਆਪਣਾ ਮਤਦਾਨ ਕਰਨਗੇ, ਕਿਉਂਕਿ ਇੱਕ ਪਾਸੜ ਜਿਹੜੀ ਜਿੱਤ ਆ ਪੰਜਾਬ ਦੇ ਵਿੱਚ ਹੋਈ ਸੀ, 92 ਸੀਟਾਂ ਲੈ ਗਿਆ ਸੀ। ਫਿਰ ਉਹਨਾਂ ਨੇ ਵੀ ਨਹੀਂ ਸਾਰ ਜਿਹੜੀ ਸੁਣੀ ਹੈ, ਵਿਰੋਧੀ ਧਿਰ ਖਤਮ ਹੋ ਗਈ, ਵਿਰੋਧੀ ਧਿਰ ਬੋਲਣ ਜੋਗੀ ਨਹੀਂ ਛੱਡੀ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਲੈ ਕੇ ਹੀ ਕਿਸਾਨ ਵੀ ਜਿਹੜਾ ਆ ਮਤਦਾਨ ਕਰਦੇ ਆ, ਆਸ ਲੈ ਕੇ ਲੋਕ ਵੀ ਜਿਹੜਾ ਮਤਦਾਨ ਕਰਦੇ ਆ। ਸਾਡੀ ਤਾਂ ਇਹ ਰਾਏ ਹੈ ਕਿ ਜਦੋਂ ਇਹ ਚੋਣ ਮੈਨੀਫੈਸਟੋ ਜਿਹੜਾ ਜਾਰੀ ਕਰਦੇ ਆ, ਸੋ ਉਹ ਇੱਕ ਉਹਦਾ ਵੀ ਇੱਕ ਲੀਗਲ ਡਾਕੂਮੈਂਟ ਚਾਹੀਦਾ। ਉਹ ਦੱਸਣ ਵੀ ਉਹ ਕਿੰਨੇ 5 ਸਾਲਾਂ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਕਿੰਨੇ ਕੰਮ ਕਰਦੇ, ਦੂਜੇ 'ਚ ਕਿੰਨੇ ਕੰਮ ਕਰਦੇ, ਤੀਜੇ 'ਚ ਕਿੰਨੇ ਕੰਮ ਕਰਦੇ ਆ। ਫਿਰ ਜੇ ਨਹੀਂ ਕੰਮ ਕਰਦੇ, ਫਿਰ ਉਹਨਾਂ ਤੇ ਐਕਸ਼ਨ ਕੀ ਹੋਵੇ?
ਪਿਛਲੇ ਲੰਬੇ ਸਮੇਂ ਤੋਂ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜਿੱਥੇ ਪੰਜਾਬ ਅਤੇ ਦੇਸ਼ ਭਰ ਦੇ ਵਿੱਚ ਜਿਹੜਾ ਹੈ ਸੰਘਰਸ਼ ਕਰ ਰਹੇ ਨੇ, ਲੇਕਿਨ ਗੱਲ ਕੀਤੀ ਜਾਵੇ ਤੇ ਉਹਨਾਂ ਸੰਘਰਸ਼ਾਂ ਨੂੰ ਲੈ ਕੇ ਜਿੱਥੇ ਕਿਸਾਨਾਂ ਨਾਲ ਬਹੁਤ ਵਾਰ ਜਿਹੜਾ ਹੈ ਵਾਅਦੇ ਕੀਤੇ ਗਏ ਅਤੇ ਵਾਅਦੇ ਕਰਨ ਤੋਂ ਬਾਅਦ ਸਰਕਾਰਾਂ ਜਿਹੜੀਆਂ ਹੈ ਵਾਅਦਾ ਖਿਲਾਫੀ ਵੀ ਕਰਦੀਆਂ ਨਜ਼ਰ ਆਈਆਂ। ਇਸ ਨੂੰ ਲੈ ਕੇ ਅੱਜ ਸਾਡੇ ਨਾਲ ਜੰਗਵੀਰ ਸਿੰਘ ਚੌਹਾਨ, ਜੋ ਕਿ ਦੁਆਬਾ ਕਿਸਾਨ ਕਮੇਟੀ ਦੇ ਜਿਹੜੇ ਸੰਘਰਸ਼ ਕਮੇਟੀ ਦੇ ਪੰਜਾਬ ਪ੍ਰਧਾਨ ਨੇ, ਉਹ ਮੌਜੂਦ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਸਰਕਾਰਾਂ ਅਕਸਰ ਜਿਹੜਾ ਹੈ ਵਾਅਦਾ ਖਿਲਾਫੀ ਕਰਦੀਆਂ ਨੇ, ਕਿਉਂਕਿ ਕਿਸਾਨ ਜਿਹੜਾ ਹੈ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਸਰ, ਕੀ ਲੱਗਦਾ ਹੈ ਕਿ ਸਰਕਾਰਾਂ ਜਿਹੜੀਆਂ ਹੈ ਕਿਸਾਨਾਂ ਦੀਆਂ ਹੱਕੀ ਮੰਗਾਂ ਜੋ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਦੇ ਉੱਤੇ ਜਿਹੜਾ ਹੈ ਕੋਈ ਵੀ ਜਿਹੜਾ ਹੈ ਕੰਮ ਕਰਨ ਨੂੰ ਤਿਆਰ ਨਹੀਂ, ਕੀ ਕਾਰਨ ਹੈ?
ਦੇਖੋ, ਦਰਅਸਲ ਜਦੋਂ ਚੋਣਾਂ ਆਉਂਦੀਆਂ, ਉਦੋਂ ਚੋਣ ਮੈਨੀਫੈਸਟੋ ਜਾਰੀ ਕਰਦੀਆਂ ਸਰਕਾਰਾਂ। ਸੋ ਉਹਦੇ ਵਿੱਚ ਵੱਡੇ ਵੱਡੇ ਦਾਅਵੇ ਕਰ ਦਿੰਦੇ ਆ, ਵਾਅਦੇ ਕਰ ਦਿੰਦੇ ਆ, ਗਰੰਟੀਆਂ ਦੇ ਦਿੰਦੇ ਆ। ਫਿਰ ਜਦੋਂ 5 ਸਾਲ ਪੂਰੇ ਹੋਣ ਨੂੰ ਆਉਂਦੇ ਆ, ਤਾਂ ਫਿਰ ਉਹ ਗਰੰਟੀਆਂ, ਵਾਅਦੇ, ਦਾਅਵੇ ਉਹ ਪੂਰੇ ਨਹੀਂ ਕਰ ਸਕਦੇ। ਫਿਰ ਉਹ ਕਿਤੇ ਨਾ ਕਿਤੇ ਆ ਕੇ ਜਿਹੜੇ ਲੋਕਾਂ ਦੇ ਵਿੱਚ ਮਾਯੂਸੀ ਆਉਂਦੀ ਆ, ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ। ਹਰੇਕ ਵਾਰ ਇਸ ਤਰ੍ਹਾਂ ਹੋਇਆ। ਪਰ ਪਿਛਲੇ ਸਮੇਂ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਸੋ ਉਹਦੇ ਤੋਂ ਵੀ ਲੋਕਾਂ ਨੇ ਬੜੀ ਆਸ ਕੀਤੀ ਸੀ, ਪਰ ਉਹਨਾਂ ਨੇ ਵੀ ਆਪਣੇ ਪੂਰੇ ਵਾਅਦੇ ਪੂਰੇ ਨਹੀਂ ਕੀਤੇ। ਸੋ ਜੇ ਆਪਾਂ ਸੈਂਟਰ ਸਰਕਾਰ ਦੀ ਗੱਲ ਕਰੀਏ, ਸਾਡੇ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰੀਏ ਆਪਾਂ, 2020 ਦੇ ਵਿੱਚ ਇੱਕ ਅੰਦੋਲਨ ਵੀ ਲੜਿਆ, ਸੋ ਉਹਦੇ ਵਿੱਚ ਕਾਫੀ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਸੋ ਉਹਨਾਂ ਨੇ ਵਾਅਦਾ ਖਿਲਾਫੀ ਫਿਰ ਕਰ ਦਿੱਤੀ ਬਿਜਲੀ ਬਿੱਲ 2020 ਦਾ। ਫਿਰ ਨਾਲ ਉਹਦੇ ਜਿਹੜਾ ਸ਼ੁਭਕਰਨ ਗੋਲੀ ਦੇ ਨਾਲ ਸ਼ਹੀਦ ਹੋਇਆ। ਹੁਣ ਸਾਡੇ ਕਿਸਾਨ ਜਿਹੜੇ ਆ ਉਹ ਦਿੱਲੀ ਨੂੰ ਜਾ ਰਹੇ ਸੀ, ਸੋ ਉਹਨਾਂ ਦੇ ਜਾਂਦਿਆਂ ਜਾਂਦਿਆਂ ਦੇ ਮੂਹਰੇ ਬੈਰੀਕੇਡ ਲਗਾ ਦਿੱਤੇ, ਕਿੱਲ ਗੱਡ ਦਿੱਤੇ। ਸੋ ਕਹਿਣ ਤੋਂ ਭਾਵ ਆ ਕਿ ਉਹਨਾਂ ਨੂੰ ਰੋਕ ਲਿਆ। ਸੋ ਸਾਡੀ ਰਾਜਧਾਨੀ ਦਿੱਲੀ ਹੈ। ਸੋ ਜਦੋਂ ਸਾਡੀ ਰਾਜਧਾਨੀ ਦਿੱਲੀ ਹੈ ਤੇ ਦਿੱਲੀ ਦੇ ਵਿੱਚ ਜਿਹੜਾ ਜਾਣ ਤੋਂ ਰੋਕਣਾ ਜਿਹੜਾ ਆ, ਉਹ ਚੰਗੀ ਗੱਲ ਨਹੀਂ ਹੈਗੀ। ਸੋ ਅਸੀਂ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਮੰਗਦੇ ਹਾਂ। ਅਸੀਂ ਤੇ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ, ਪੂਰਨ ਕਰਜ਼ਾ ਮਾਫੀ ਦੀ ਜਿਹੜੀ ਗੱਲ ਉਹ ਕੀਤੀ ਸੀਗੀ। ਇਸੇ ਕਰਕੇ ਜਿਹੜੇ ਆ ਕਿਸਾਨ ਦਿੱਲੀ ਨੂੰ ਜਾਂਦੇ ਆ, ਪਰ ਕਿਤੇ ਨਾ ਕਿਤੇ ਲੋਕ ਠੱਗੇ ਠੱਗੇ ਮਹਿਸੂਸ ਕਰਦੇ ਆ, ਕਿਸਾਨ ਠੱਗੇ ਠੱਗੇ ਮਹਿਸੂਸ ਕਰਦੇ ਆ। ਇਹ ਸਰਕਾਰਾਂ ਤੋਂ ਕੋਈ ਆਸ ਨਹੀਂ। ਸਰਕਾਰਾਂ ਤੋਂ ਜੇ ਚਾਹੀਏ ਵੀ ਕੋਈ ਸਰਕਾਰ ਆਉਂਦੀ ਆ, ਕਿਸੇ ਤੋਂ ਕੋਈ ਆਸ ਨਹੀਂ ਹੈਗੀ। ਮੈਨੂੰ ਲੱਗਦਾ ਕਿ ਲੋਕ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਬੜਾ ਸੋਚ ਸਮਝ ਕੇ ਜਿਹੜਾ ਆਪਣਾ ਮਤਦਾਨ ਕਰਨਗੇ, ਕਿਉਂਕਿ ਇੱਕ ਪਾਸੜ ਜਿਹੜੀ ਜਿੱਤ ਆ ਪੰਜਾਬ ਦੇ ਵਿੱਚ ਹੋਈ ਸੀ, 92 ਸੀਟਾਂ ਲੈ ਗਏ ਸੀ, ਫਿਰ ਉਹਨਾਂ ਨੇ ਵੀ ਨਹੀਂ ਸਾਰ ਜਿਹੜੀ ਸੁਣੀ ਆ, ਵਿਰੋਧੀ ਧਿਰ ਖਤਮ ਹੋ ਗਈ, ਵਿਰੋਧੀ ਧਿਰ ਬੋਲਣ ਜੋਗੀ ਨਹੀਂ ਛੱਡੀ। ਸੋ ਹੁਣ ਜਿਹੜੇ ਲੋਕ ਆ ਉਹਨਾਂ ਨੇ ਬੜਾ ਸੋਚ ਸਮਝ ਕੇ ਮਤਦਾਨ ਕਰਨਾ ਆ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਲੈ ਕੇ ਹੀ ਕਿਸਾਨ ਵੀ ਜਿਹੜਾ ਆ ਮਤਦਾਨ ਕਰਦੇ ਆ, ਆਸ ਲੈ ਕੇ ਹੀ ਲੋਕ ਵੀ ਜਿਹੜਾ ਮਤਦਾਨ ਕਰਦੇ ਆ। ਪਰ ਸਾਡੀ ਤਾਂ ਇਹ ਰਾਏ ਆ ਕਿ ਜਦੋਂ ਇਹ ਚੋਣ ਮੈਨੀਫੈਸਟੋ ਜਿਹੜਾ ਜਾਰੀ ਕਰਦੇ ਆ, ਸੋ ਉਹਦਾ ਵੀ ਇੱਕ ਲੀਗਲ ਡਾਕੂਮੈਂਟ ਚਾਹੀਦਾ ਆ। ਉਹ ਦੱਸਣ ਵੀ ਉਹ 5 ਸਾਲਾਂ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਕਿੰਨੇ ਕੰਮ ਕਰਦੇ, ਦੂਜੇ 'ਚ ਕਿੰਨੇ ਕੰਮ ਕਰਦੇ, ਤੀਜੇ 'ਚ ਕਿੰਨੇ ਕੰਮ ਕਰਦੇ ਆ। ਫਿਰ ਜੇ ਨਹੀਂ ਕੰਮ ਕਰਦੇ, ਫਿਰ ਉਹਨਾਂ ਤੇ ਐਕਸ਼ਨ ਕੀ ਹੋਵੇ, ਉਹਨਾਂ ਨੂੰ ਸਜ਼ਾ ਕੀ ਹੋਵੇ। ਫਿਰ ਕਿਤੇ ਨਾ ਕਿਤੇ ਫਿਰ ਜਿਹੜੀ ਆ ਇੱਥੇ ਬੰਦਿਸ਼ ਲੱਗਣੀ ਆ।
ਲੋਕ ਸਭਾ ਚੋਣਾਂ ਹੈ, ਇਸ ਵਾਰ ਜਿਹੜਾ ਕਿਸਾਨ ਹੈ, ਪਿਛਲੀ ਵਾਰ ਵਿਧਾਨ ਸਭਾ ਚੋਣਾਂ 'ਚ ਕਿਸਾਨਾਂ ਨੇ ਆਪਣੀਆਂ ਪਾਰਟੀਆਂ ਵੀ ਉਤਾਰੀਆਂ ਸੀ, ਬਹੁਤ ਸਾਰੇ ਉਮੀਦਵਾਰ ਉਤਾਰੇ ਸੀ, ਲੇਕਿਨ ਉਹ ਉਮੀਦਵਾਰ ਜਿਹੜੇ ਹੈ ਜਿੱਤ ਨਹੀਂ ਪਾਏ। ਕੀ ਕਾਰਨ ਰਹਿੰਦਾ ਹੈ ਕਿ ਕਿਸਾਨਾਂ ਦੇ ਵਿੱਚ ਗੁੱਟਬਾਜ਼ੀ ਆ, ਕਿਸਾਨ ਇੱਕ ਦੂਸਰੇ ਨੂੰ ਸਮਰਥਨ ਨਹੀਂ ਕਰ ਪਾਉਂਦੇ, ਜਾਂ ਕਿਸਾਨਾਂ ਨੂੰ ਜਿਹੜਾ ਹੈ ਧਰਾਤਲ ਦੇ ਉੱਤੇ ਜਦੋਂ VOTING ਦਾ ਟਾਈਮ ਹੁੰਦਾ ਤੇ ਉਹ ਵੋਟ ਨਹੀਂ ਸਹੀ ਮਾਇਨੇ 'ਚ ਮਿਲ ਪਾਉਂਦੀ, ਕਾਊਂਟਿੰਗ ਨਹੀਂ ਹੋ ਪਾਉਂਦੀ ਉਹਨਾਂ ਦੇ ਖਾਤੇ ਦੇ ਵਿੱਚ? ਕੀ ਕਹਿਣਾ ਚਾਹੁੰਦੇ?
ਅਸਲ ਦੇ ਵਿੱਚ ਜਿਹੜਾ ਆ ਕਿਸਾਨ ਆ ਜਾਂ ਮਜ਼ਦੂਰ ਆ, ਇਹ ਵੱਖ-ਵੱਖ ਪਾਰਟੀਆਂ ਦੇ ਵਿੱਚ ਵੰਡੇ ਹੋਏ ਆ, ਕਿਉਂਕਿ ਜਿਹੜੇ ਕੇਡਰ ਹੁੰਦੇ ਆ, ਕੇਡਰ ਵੀ ਕਿਸੇ ਇੱਕ ਪਾਰਟੀ ਦਾ ਨਹੀਂ ਹੁੰਦਾ ਵਿੱਚ। ਸੋ ਉਹ ਵੱਖ-ਵੱਖ ਪਾਰਟੀਆਂ ਦੇ ਵੰਡੇ ਹੋਏ ਹੁੰਦੇ ਆ। ਇਹ ਤਾਂ ਜਿਹੜਾ ਪਿਛਲੇ ਸਾਲ, ਪਿਛਲੀ ਟਰਮ ਦੇ ਵਿੱਚ ਗੱਲ ਕਰਦੇ ਆ ਤੁਸੀਂ ਕਿ ਉਸ ਸਮੇਂ ਜਿਹੜੇ ਕਿਸਾਨ ਖੜ੍ਹੇ ਹੋਏ ਸੀਗੇ, ਸੋ ਜਿੱਤ ਨਹੀਂ ਪਾਏ। ਕਿਤੇ ਨਾ ਕਿਤੇ ਉਹ ਇੱਕ ਟ੍ਰਾਇਲ ਲਿਆ ਸੀ ਕਿ ਦੇਖਣਾ ਵੀ ਜਿਹੜੇ ਲੋਕ ਆ ਉਹ ਕਿਸਾਨਾਂ ਦੇ ਨਾਲ ਕਿ ਕਿਹਨਾਂ ਦੇ ਨਾਲ ਆ। ਪਰ ਦਰਅਸਲ ਗੱਲ ਇਹ ਆ ਕਿ ਜੇਕਰ ਲੋਕਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ, ਤੇ ਫਿਰ ਉਹਨਾਂ ਤੋਂ ਮਿਲਿਆ ਕੀ? ਬਦਲ ਕੀ ਆ? ਰਾਹ ਕੀ ਆ? ਹੁਣ ਅਗਲਾ ਰਾਹ ਕੀ ਆ? ਫਿਰ ਗੱਲ ਤੇ ਇੱਥੇ, ਸਵਾਲ ਤੇ ਇੱਥੇ ਖੜਾ ਹੁੰਦਾ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਵੀ ਤੇ ਸੰਘਰਸ਼ ਦੇ ਵਿੱਚੋਂ ਨਿਕਲੀ ਸੀ, ਇਹ ਵੀ ਅੰਦੋਲਨ ਦੇ ਵਿੱਚੋਂ ਨਿਕਲੀ ਸੀ। ਅੰਨੇ ਹਜ਼ਾਰੇ ਕੇਜਰੀਵਾਲ ਹੁਣੀ ਅੰਦੋਲਨ ਕੀਤਾ ਸੀ, ਉਹਦੇ ਵਿੱਚੋਂ ਹੀ ਇਹ ਪਾਰਟੀ ਨਿਕਲੀ ਸੀਗੀ। ਪਰ ਲੋਕਾਂ ਨੇ ਕਿਤੇ ਨਾ ਕਿਤੇ ਧੋਖਾ ਖਾਦਾ ਆ। ਜੇਕਰ ਕਿਸਾਨਾਂ ਦੀ ਕੁਛ ਨਾ ਕੁਛ ਨੁਮਾਇੰਦੇ ਚੁਣ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਭੇਜ ਦਿੰਦੇ ਤੇ ਮੈਨੂੰ ਲੱਗਦਾ ਆ ਵੀ ਕਿਤੇ ਨਾ ਕਿਤੇ ਆ ਧਰਨੇ ਲੱਗਣ ਤੋਂ ਜਿਹੜੀ ਆ ਠੱਲ ਪੈਣੀ ਸੀ, ਕਿਤੇ ਨਾ ਕਿਤੇ ਮੰਗਾਂ ਮਨਵਾਉਣ ਦੇ ਵਿੱਚ ਕਿਸਾਨ ਜਿਹੜੇ ਆ ਕਾਮਯਾਬ ਹੋ ਜਾਣੇ ਸੀ। ਪਰ ਦਰਅਸਲ ਗੱਲ ਇਦਾਂ ਆ ਕਿ ਜੇ ਕਿਸੇ ਪਾਈਪ ਦੇ ਵਿੱਚ ਬਲੋਕੇਜ ਹੋ ਜਾਵੇ, ਜੇ ਚਿੱਕੜ ਦੇ ਵਿੱਚ ਬਲੋਕੇਜ ਹੋ ਜਾਵੇ, ਜੇ ਬਾਹਰੋਂ ਡੰਡਾ ਮਾਰਿਓ ਨਹੀਂ ਨਿਕਲਦੀ, ਤੇ ਫਿਰ ਕੱਪੜੇ ਲਾ ਕੇ ਭਾਈ ਵਿੱਚ ਤੇ ਵੜਨਾ ਹੀ ਪਊਗਾ। ਚਲੋ ਵਿੱਚ ਵੜ ਕੇ ਉਹਨੂੰ ਬਲੋਕੇਜ ਨੂੰ ਆਪਾਂ ਖੋਲਾਂਗੇ ਤਾਂ ਫਿਰ ਉਹ ਬਲੋਕੇਜ ਵੀ ਚਾਲੂ ਹੋ ਜਾਏਗੀ। ਲੋਕਾਂ ਦਾ ਜਿਹੜਾ ਮਾਈਂਡ ਆ ਉਹ ਸੈੱਟ ਕਰਨਾ ਬੜਾ ਔਖਾ ਆ, ਲੋਕਾਂ ਦੀ ਸੋਚ ਜਿਹੜੀ ਬਦਲਣੀ ਬੜੀ ਔਖੀ ਆ।
ਕੀ ਲੱਗਦਾ ਕਿ ਇਸ ਵਾਰ ਜਿਹੜਾ ਕਿਸਾਨ ਜਿਹੜਾ ਹੈ ਫਿਰ ਦੁਬਾਰਾ ਟਰਾਇਲ ਲੈਣਗੇ ਜਾਂ ਕਿਸਾਨ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਤੋਂ ਉਤਾਰਨਗੇ ਤਾਂ ਜੋ ਉਹ ਜੋ ਸੰਸਦ ਵਿੱਚ ਜਾ ਕੇ ਕਿਸਾਨਾਂ ਦੀ ਹੱਕਾਂ ਦੀ ਗੱਲਾਂ ਕਰ ਸਕਣ?
ਦੇਖੋ, ਬਿਲਕੁਲ ਨਹੀਂ ਉਤਾਰਨੇ, ਕੋਈ ਲੋੜ ਹੀ ਨਹੀਂ ਉਤਾਰਨ ਦੀ। ਅਸੀਂ ਤਾਂ ਵਿਰੋਧ ਕਰਨ ਵਾਸਤੇ ਜੰਮੇ ਆ ਤਾਂ ਵਿਰੋਧ ਕਰਦੇ ਕਰਦੇ ਮਰ ਜਾਣਾ। ਸਾਨੂੰ ਇਹਨਾਂ ਸਰਕਾਰਾਂ ਤੋਂ ਵੀ ਕੋਈ ਆਸ ਨਹੀਂ। ਧਰਨੇ ਲਾਵਾਂਗੇ ਠੋਕ ਕੇ, ਇਹਨਾਂ ਲੋਕਾਂ ਦਾ ਵਿਰੋਧ ਵੀ ਕਰਾਂਗੇ, ਜਿਹੜਾ ਵਾਅਦੇ ਨਹੀਂ ਪੂਰੇ ਕਰੂੰਗਾ ਉਹਨਾਂ ਨੂੰ ਘੇਰਾਂਗੇ ਵੀ, ਉਹਨਾਂ ਤੋਂ ਸਵਾਲ ਵੀ ਪੁੱਛਾਂਗੇ। ਕੋਈ ਆਪਣਾ ਬੰਦਾ ਨਹੀਂ ਅਸੀਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਖੜਾ ਕਰਨਾ। ਇਹ ਜਿਹੜੇ ਸਿਆਸੀ ਆ, ਸਿਆਸਤ ਕਰਦੇ, ਸਿਆਸਤ ਉਹਨਾਂ ਨੂੰ ਮੁਬਾਰਕ ਆ। ਜਦ ਲੋਕ ਹੀ ਨਹੀਂ ਐਕਸੈਪਟ ਕਰਦੇ ਤਾਂ ਫਿਰ ਕੀ ਲੋੜ ਪਈ ਹੈਗੀ ਆ ਆਪਣੇ ਜਿਹੜੇ ਆ ਕਿਸਾਨਾਂ ਨੂੰ ਜਾਂ ਆਪਣੇ ਨੁਮਾਇੰਦੇ ਜਿਹੜੇ ਆ ਇਹਨਾਂ ਅਹੁਦੇਦਾਰੀਆਂ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਅਸੀਂ ਖੜੇ ਕਰਨ ਦੀ? ਇਹਨਾਂ ਨੂੰ ਖੜੇ ਬਿਲਕੁਲ ਨਹੀਂ। ਆਪਾਂ ਤਾਂ ਰਾਜੇਵਾਲ ਸਾਹਿਬ ਨੇ ਵੀ ਦੇਖੋ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਜਿਹੜੀ ਇੱਕ ਪਿੱਛੇ ਅਸੀਂ ਆਪਣਾ ਐਸਐਸਐਮ ਬਣਾਇਆ ਸੀ, ਅਸੀਂ ਉਹ ਤੋਂ ਲੈਫਟ ਕਰ ਗਏ ਆ, ਅਸੀਂ ਪਿੱਛੇ ਹਟ ਗਏ ਆ, ਲੋਕਾਂ ਨੇ ਐਕਸੈਪਟ ਨਹੀਂ ਕੀਤਾ। ਜੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਲੋਕ ਭੁਗਤਣ। ਫਿਰ ਲੋਕ ਸਾਡੇ ਨਾਲ ਆ, ਲੋਕ ਬਹਿ ਕੇ ਤਾਂ ਫਿਰ ਅਸੀਂ ਬਸ ਫਿਰ ਅੰਦੋਲਨ ਕਰਾਂਗੇ, ਅਸੀਂ ਫਿਰ ਇਹਨਾਂ ਦੇ ਰੋਸ ਮੁਜ਼ਾਹਰੇ ਕਰਿਆ ਕਰਾਂਗੇ, ਪੁਤਲੇ ਸਾੜਿਆ ਕਰਾਂਗੇ, ਹੋਰ ਸਾਰੀ ਉਮਰ ਇਹੀ ਚੱਲਣਾ ਕੰਮ ਜੀ।
ਤੇ ਲੋਕ ਸਭਾ ਦੀ ਗੱਲ ਕਰੀਏ ਤੇ ਜਿਹੜੇ ਇਸ ਵਾਰ ਲੋਕ ਸਭਾ 'ਚ ਜਿਹੜੇ ਉਮੀਦਵਾਰ ਖੜੇ ਹੋ, ਖਾਸ ਕਰਕੇ ਜੇਕਰ ਭਾਜਪਾ ਦਾ ਕੇਂਦਰ ਵਿੱਚ ਸੱਤਾ ਦੇ ਵਿੱਚ ਹੈ, ਕੀ ਲੱਗਦਾ ਕਿ ਇਸ ਵਾਰ ਜਿਹੜਾ ਉਹਨਾਂ ਦਾ ਸਿੱਧੇ ਤੌਰ ਤੇ ਵਿਰੋਧ ਕੀਤਾ ਜਾਏਗਾ?
ਇਹ ਤਾਂ ਸੰਯੁਕਤ ਕਿਸਾਨ ਮੋਰਚਾ ਪੂਰੇ ਭਾਰਤ ਵੱਲੋਂ ਅਸੀਂ ਐਲਾਨ ਕਰ ਦਿੱਤਾ ਕਿ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਤੋਂ ਜਵਾਬ ਲਓ ਵੀ ਜਿਹੜਾ ਸਾਡੇ ਨਾਲ ਵਾਅਦਾ ਕੀਤਾ, ਤੁਸੀਂ ਵਾਅਦਾ ਖਿਲਾਫੀ ਕੀਤੀ ਹੈ, ਉਹਦਾ ਹਰਜਾਨਾ ਕਿਹਨੇ ਭੁਗਤਿਆ? ਕਿਸਾਨ ਨੇ। ਨਜਾਇਜ਼ ਤੌਰ ਤੇ ਕਿਸਾਨ ਮਰ ਗਏ, ਨੌਜਵਾਨ ਮਰ ਗਏ। ਜੇਕਰ ਕੁਝ ਕਿਸਾਨ ਜਥੇਬੰਦੀਆਂ, ਬੇਸ਼ੱਕ ਸਾਡੇ ਨਾਲ ਮਤ ਉਹਨਾਂ ਦਾ, ਸਾਡੇ ਨਾਲ ਆਈਡੀਓਲੋਜੀ ਵੱਖਰੀ ਹੈ ਉਹਨਾਂ ਦੀ ਲੜਨ ਦੀ, ਉਹ ਬੇਸ਼ੱਕ ਦਿੱਲੀ ਨੂੰ ਜਾ ਰਿਹਾ ਸੀ, ਵੀ ਉਹਨਾਂ ਨੇ ਰਸਤੇ ਕਿਉਂ ਰੋਕੇ ਆ? ਫਿਰ ਜੇ ਰਸਤੇ ਰੋਕੇ, ਉੱਥੇ ਕਿੱਲ ਕਿਉਂ ਗੱਡੇ, ਕੰਧਾਂ ਕਿਉਂ ਗੱਡ ਦਿੱਤੀਆਂ, ਬੈਰੀਗੇਡ ਜਿਹੜੇ ਆ ਪੱਕੇ ਕਿਉਂ ਲਗਾ ਦਿੱਤੇ, ਉਹਨਾਂ ਨੂੰ ਸ਼ੰਭੂ ਤੋਂ ਹੀ ਕਿਉਂ ਰੋਕ ਲਿਆ? ਅਸਲ ਦੇ ਵਿੱਚ 2014 ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਸੋ ਉਹਨਾਂ ਨੇ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ, ਪੂਰਨ ਕਰਜ਼ਾ ਮਾਫੀ ਦੀ ਗੱਲ ਕੀਤੀ ਸੀਗੀ। ਸੋ ਉਸ ਵੇਲੇ ਜਿਹੜੀ ਆ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਸੱਤਾ ਦੇ ਵਿੱਚ ਆਵਾਂਗੇ। ਹੁਣ ਤੇ ਸੱਤਾ ਦੇ ਵਿੱਚ ਸੀਗੇ ਉਹ, ਸੈਂਟਰ ਸਰਕਾਰ ਉਹਨਾਂ ਦੀ ਹੈ, ਕੇਂਦਰ ਦੇ ਵਿੱਚ ਜਦ ਸਰਕਾਰ ਆ ਤਾਂ ਫਿਰ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ ਸਾਡੇ ਨਾਲ।
ਕਿ ਅਸੀਂ ਉਹ 'ਤੇ ਕਮੇਟੀ ਬਣਾ ਕੇ ਗਰੰਟੀ ਕਾਨੂੰਨ ਜਿਹੜਾ ਉਹ ਲਾਗੂ ਕਰ ਦਾਂਗੇ। ਸੋ ਉਹ ਹਾਲੇ ਤੱਕ ਵਿੱਚ ਵਿਚਾਲੇ ਆ। ਤਾਂ ਜੇ ਕਿਸਾਨ ਆਪਣੀਆਂ ਮੰਗਾਂ ਮਨਾਉਣ ਵਾਸਤੇ ਦਿੱਲੀ ਗਏ ਆ ਤੇ ਫਿਰ ਜਿਹੜਾ ਉੱਥੇ ਉਹਨਾਂ ਨੂੰ ਰੋਕਣਾ ਉਹ ਚੰਗੀ ਗੱਲ ਨਹੀਂ ਹੈਗੀ।
ਹੁਸ਼ਿਆਰਪੁਰ ਤੋਂ ਲੋਕ ਸਭਾ ਲਈ ਉਮੀਦਵਾਰ ਭਾਜਪਾ ਨੇ ਖੜੀ ਕੀਤੀ ਹੈ ਅਨੀਤਾ ਸੋਮ ਪ੍ਰਕਾਸ਼। ਸੋਮ ਪ੍ਰਕਾਸ਼ ਜਿਹੜੇ ਮੌਜੂਦਾ ਕੇਂਦਰੀ ਰਾਜ ਮੰਤਰੀ ਵੀ ਨੇ, ਉਹਨਾਂ ਦੀ ਪਤਨੀ ਦਾ ਕਹਿਣਾ ਕਿ ਜੇਕਰ ਉਹ ਪਿੰਡਾਂ 'ਚ ਜਾਂਦੇ ਨੇ, ਕਿਸਾਨ ਉਹਨਾਂ ਨੂੰ ਘੇਰਦੇ ਨੇ, ਲੇਕਿਨ ਉਹ ਕਿਸਾਨ ਉਹਨਾਂ ਦੇ ਵਿਰੋਧੀ ਨਹੀਂ ਹੋਣਗੇ, ਉਹਨਾਂ ਦੇ ਹੱਕ ਦੀਆਂ ਗੱਲਾਂ ਕਰਨਗੇ ਕਿਉਂਕਿ ਉਹ ਉਹਨਾਂ ਦੇ ਭਰਾ ਨੇ।
ਦੇਖੋ, ਇਹ ਜਿਹੜਾ ਸਮਾਜਿਕ ਰਿਸ਼ਤਾ ਭੈਣਾਂ ਭਰਾਵਾਂ ਵਾਲਾ ਉਹ ਤਾਂ ਵੱਖਰੀ ਗੱਲ ਹੈ, ਪਰ ਜਿੱਥੇ ਗੱਲ ਸਿਆਸਤ ਦੀ ਆ ਜਾਂਦੀ ਹੈ, ਜਿੱਥੇ ਲੋਕ ਹਿੱਤਾਂ ਦੀ ਗੱਲ ਆ ਜਾਂਦੀ, ਜਿੱਥੇ ਲੋਕਾਂ ਦੇ ਜਿਹੜੇ ਵਾਅਦਾ ਖਿਲਾਫੀ ਦੀ ਗੱਲ ਆ ਜਾਂਦੀ, ਉੱਥੇ ਤਾਂ ਲੋਕ ਸਵਾਲ ਪੁੱਛਣਗੇ। ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਭਾਈ ਇਹਨਾਂ ਨਾਲ ਟਕਰਾਅ ਦੀ ਸਥਿਤੀ ਦੇ ਵਿੱਚ ਨਾ ਜਾਓ, ਟਕਰਾਅ ਦੀ ਸਥਿਤੀ ਤੇ ਨਾ ਜਾਓ ਕਿ ਇਹਨਾਂ ਦੇ ਮੋਹਰੇ ਲੰਮੇ ਨਾ ਪੈ ਜਾਓ ਗੱਡੀਆਂ ਦੇ, ਇਹਨਾਂ ਤੇ ਹਮਲਾਵਰ ਰੁਖ ਨਾ ਅਪਣਾਓ, ਫਿਰ ਕਿਤੇ ਨਾ ਕਿਤੇ ਸਾਡੀ ਛਵੀ ਖਰਾਬ ਹੋਊਗੀ। ਮੈਂ ਤੁਹਾਡੇ ਚੈਨਲ ਜਰੀਏ ਸਾਰੇ ਜਿਹੜਾ ਭਾਰਤ ਦੇ ਲੋਕਾਂ ਨੂੰ ਇਹ ਅਪੀਲ ਵੀ ਕਰਦਾ, ਕਿਸਾਨਾਂ ਨੂੰ ਅਪੀਲ ਕਰਦਾ ਕਿ ਆਉਣ ਦਿਓ ਪਿੰਡਾਂ ਦੇ ਵਿੱਚ, ਇਹਨਾਂ ਨੂੰ ਰੋਕੋ ਨਾ। ਜਦੋਂ ਸੱਥ ਲੱਗਦੀ ਹੈ ਲੋਕਾਂ ਦੇ ਵਿੱਚ ਇਹਨਾਂ ਨੂੰ ਸਵਾਲ ਕਰੋ, ਫਿਰ ਇਹਨਾਂ ਤੋਂ ਜਵਾਬ ਲਓ ਵੀ ਤੁਸੀਂ ਪਿਛਲੇ 5 ਸਾਲਾਂ ਦੇ ਵਿੱਚ ਕੀਤਾ ਕੀ ਹੈ, ਸਾਡੇ ਕਿਸਾਨਾਂ ਦੇ ਨਾਲ ਖੜਿਆ ਕੌਣ ਆ, ਸਾਡੀਆਂ ਮੰਗਾਂ ਜੇ ਪੂਰੀਆਂ ਕੀਤੀਆਂ ਤਾਂ ਜੇ ਉਹਨਾਂ ਨੂੰ ਸਵਾਲ ਆਉਂਦੇ ਆ ਤੇ ਫਿਰ ਉਹਦੇ ਬਾਰੇ ਵਿਚਾਰ ਕਰ ਲਓ, ਜੇ ਉਹ ਨਹੀਂ ਸਵਾਲ ਦੇ ਸਕਦੇ ਫਿਰ ਉਹਦੇ ਬਾਰੇ ਜਿਹੜਾ ਉਹ ਲਾਜ਼ਮੀ ਹੈ ਕਿ ਲੋਕ ਜਿਹੜੇ ਉਹ ਐਕਸੈਪਟ ਨਹੀਂ ਕਰਨਗੇ।
ਕੀ ਲੱਗਦਾ ਕਿ ਸਰਕਾਰ ਨੇ ਵਾਅਦੇ ਕੀਤੇ ਸੀਗੇ ਪਿਛਲੀ ਵਾਰ ਵੀ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਲੇਕਿਨ ਮੌਜੂਦਾ ਜਿਹੜੀ ਸਰਕਾਰ ਹੈ ਉਹ ਕਹਿ ਰਹੀ ਹੈ ਕਿ ਸਵਾਮੀਨਾਥਨ ਰਿਪੋਰਟ ਦੇ ਉੱਤੇ ਇਨ ਬਿਨ ਕੰਮ ਹੋ ਰਿਹਾ, ਲੋਕਾਂ ਨੂੰ ਉਸ ਦਾ ਲਾਭ ਮਿਲ ਰਿਹਾ, ਕਿਸਾਨ ਉਸ ਦਾ ਫਾਇਦਾ ਉਠਾ ਰਹੇ ਨੇ, ਲੇਕਿਨ ਫਿਰ ਵੀ ਕਿਸਾਨ ਜਿਹੜੇ ਨੇ ਨਾਰਾਜ਼ ਨੇ, ਕੀ ਕਾਰਨ?
ਦੇਖੋ, ਸਵਾਮੀਨਾਥਨ ਜਿਹੜੀ ਰਿਪੋਰਟ ਆ ਉਹ ਲਾਗੂ ਨਹੀਂ ਕੀਤੀ, ਇਹ ਕੇਂਦਰ ਸਰਕਾਰ ਨੇ ਕਰਨੀ C250 plus ਫਾਰਮੂਲੇ ਦੇ ਤਹਿਤ। ਦੇਖੋ, ਜਿੰਨਾ 50% ਖਰਚਾ ਆਉਂਦਾ ਹੈ ਕਿਸਾਨ ਦਾ, ਉਹਦੇ ਉੱਪਰ 50% ਮੁਨਾਫਾ ਜਿਹੜਾ ਆ ਉਹ ਪਾ ਕੇ ਜਿਹੜਾ ਸਵਾਮੀਨਾਥਨ ਰਿਪੋਰਟ ਦਾ ਬੜੇ ਲੰਬੇ ਚੌੜੇ ਕਲਾਊਜ਼ ਲਿਖੇ ਹੋਏ ਆ ਉਹਦੇ ਵਿੱਚ। ਇਹਨਾਂ ਨੂੰ ਵੀ ਪਤਾ ਆ ਕਿ ਉਹਨੂੰ ਲਾਗੂ ਕੀਤਾ ਜਾਵੇ ਤੇ ਕਣਕ ਦਾ ਭਾਅ ਜਿਹੜਾ ਆਟੋਮੈਟਿਕਲੀ ਉਹ 1000 ਕੁ ਰੁਪਈਆ ਵੱਧ ਜਾਊਗਾ, ਝੋਨੇ ਦਾ ਭਾਅ 1000 ਕੁ ਰੁਪਈਆ ਵੱਧ ਜਾਊਗਾ। ਉਹਦੇ ਵਿੱਚ ਸਾਰੇ ਖਰਚੇ ਜਿਹੜੇ ਆ, ਜਿਸ ਤਰ੍ਹਾਂ ਅਸੀਂ ਵਿਆਜ ਲੈਂਦੇ ਆ, ਵਿਆਜ ਦੇ ਉੱਪਰ ਜਿਹੜਾ ਲੋਨ ਲੈਂਦੇ ਆ, ਲੋਨ ਤੇ ਜਿਹੜਾ ਵਿਆਜ ਪੈਂਦਾ ਆ, ਸੋ ਉਹ ਵਿੱਚ ਨਹੀਂ ਮਿੱਥਿਆ ਗਿਆ। ਫਿਰ ਅਸੀਂ ਮਸ਼ੀਨਰੀ ਲੈਂਦੇ ਆ, ਫਿਰ ਉਹਦਾ ਖਰਚਾ ਨਹੀਂ ਵਿੱਚ ਮਿੱਥਿਆ ਗਿਆ। ਫਿਰ ਜਿਹੜਾ ਬਾਕੀ ਹੋਰ ਕਈ ਤਰ੍ਹਾਂ ਦੇ ਜਿਹੜੇ ਖਰਚੇ ਆ ਉਹ ਉਹਦੇ ਵਿੱਚ ਨਹੀਂ ਮਿੱਥੇ ਗਏ। ਤੇ ਉਹ ਜਿਹੜਾ ਸਵਾਮੀਨਾਥਨ ਰਿਪੋਰਟ ਦੇ ਵਿੱਚ C250 plus ਦੇ ਵਿੱਚ ਉਹਨਾਂ ਨੇ ਇੱਕ ਇੱਕ ਖਰਚਾ ਜਿਹੜਾ ਆ ਉਹ ਗਿਣਿਆ, ਤੇ ਜਦੋਂ ਉਹ ਗਿਣਿਆ ਆ, ਹੁਣ ਮੋਦੀ ਸਾਹਿਬ ਤਾਂ ਕਹਿੰਦੇ ਸਵਾਮੀਨਾਥਨ ਰਿਪੋਰਟ ਲਾਗੂ ਕਰ ਦੂੰਗਾ, ਪਰ ਉਹ ਕਿਤੇ ਨਾ ਕਿਤੇ ਉਹਨਾਂ ਨੇ ਨਹੀਂ ਲਾਗੂ ਕੀਤੀ। ਤਾਂ ਜੇ ਉਹ ਕਹਿੰਦੇ ਲਾਗੂ ਕਰ ਦਿੱਤੀ ਹੈ ਤਾਂ ਫਿਰ ਫਸਲਾਂ ਦੇ ਜਿਹੜਾ ਮੁੱਲ ਆ ਉਹ ਪੂਰਾ ਨਹੀਂ ਹੈਗਾ। ਜੇ ਮੁੱਲ ਪੂਰਾ ਉਹ ਕਹਿੰਦੇ ਆ ਤੇ ਫਿਰ ਗਰੰਟੀ ਕਾਨੂੰਨ ਦੀ ਜਿਹੜੀ ਗੱਲ ਕਰਦੇ ਉਹ ਗਰੰਟੀ ਕਾਨੂੰਨ ਹੀ ਨਹੀਂ ਹੈਗਾ। ਜੇ ਮੰਡੀਆਂ ਦੇਖੋ, ਹੁਣ ਆ ਕਣਕ ਦੇ ਸੀਜ਼ਨ ਤੇ ਆ ਪੰਜਾਬ ਸਰਕਾਰ ਨੇ ਅਨਾਉਂਸ ਕਰ ਦਿੱਤਾ ਸੀ ਸੈਲੋਆਂ ਨੂੰ ਮੰਡੀਆਂ ਜਿਹੜੀਆਂ ਕਹਿੰਦੇ ਐਲਾਨ ਕਰ ਦਿੱਤੀਆਂ ਸੀ, ਤਾਂ ਜੇ ਉਹ ਮੰਡੀਆਂ ਐਲਾਨ ਹੋ ਜਾਂਦੀਆਂ ਤੇ ਆ ਜਿਹੜੀਆਂ ਸਰਕਾਰੀ ਮੰਡੀਆਂ ਇਹ ਤਾਂ ਖਤਮ ਹੋ ਜਾਣੀਆਂ ਸੀਗੀਆਂ, ਆੜਤੀਆ ਖਤਮ ਹੋ ਜਾਣਾ ਸੀਗਾ। ਤਾਂ ਜਦੋਂ ਆੜਤੀਆ ਖਤਮ ਹੋ ਜਾਣਾ ਫਿਰ ਤਾਂ ਉਹ ਸਮਝ ਲਓ APMC ਕਾਨੂੰਨ ਲਾਗੂ ਹੋ ਗਿਆ। ਸਿੱਧੇ ਸਿੱਧੇ ਤਰੀਕੇ ਦੇ ਨਾਲ ਜਿਹੜੀ ਪੰਜਾਬ ਆ ਸਰਕਾਰ ਤੇ ਕੇਂਦਰ ਸਰਕਾਰ ਉਹ ਰਲ ਕੇ ਜਿਹੜਾ ਕਿਸਾਨਾਂ ਦਾ ਘਾਣ ਕਰ ਰਿਹਾ।
ਲੇਕਿਨ ਜਿਹੜੇ ਕੇਂਦਰ ਸਰਕਾਰ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਕਿ ਕਿਸਾਨ ਦੇ ਹੱਕ ਦੀ ਕੇਂਦਰ ਸਰਕਾਰ ਗੱਲ ਕਰਦੀ ਹੈ ਔਰ 2024 ਤੱਕ ਕਿਸਾਨ ਨੂੰ ਜਿਹੜਾ ਸਕਸ਼ਮ ਬਣਾਉਣਾ ਔਰ ਉਸ ਨੂੰ ਜਿਹੜਾ ਹੈ ਸਿੱਧੇ ਤੌਰ ਤੇ ਉਸ ਨੂੰ ਜਿਹੜਾ ਮੁਨਾਫਾ ਦੇਣ ਦੀ ਗੱਲ ਕੀ। 2020 ਦਾ ਜਿਹੜਾ ਵਿਰੋਧ ਸੀਗਾ, ਉਹ ਵੀ ਜਾਇਜ਼ ਨਹੀਂ ਸੀਗਾ। ਉਹਨਾਂ ਦਾ ਇਹ ਕਹਿਣਾ ਹੈ ਕਿ 2020 ਦੇ ਵਿੱਚ ਜਿਹੜੇ ਕਾਨੂੰਨ ਬਣਾਇਆ ਗਿਆ ਸੀ, ਉਹ ਕਿਸਾਨ ਹੱਕ ਸੀ, ਕਿਉਂਕਿ ਕਿਸਾਨ ਸਿੱਧੇ ਤੌਰ ਤੇ ਆਪਣਾ ਕਿਤੇ ਵੀ ਜਾ ਕੇ ਅਨਾਜ ਵੇਚ ਸਕਦਾ ਸੀ, ਲੇਕਿਨ ਇਹ ਸਿਰਫ ਆੜ੍ਹਤੀਆਂ ਦੀ ਲੜਾਈ ਸੀ, ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ। ਕੀ ਕਹਿਣਾ?
ਤੇ ਫਿਰ ਪ੍ਰਧਾਨ ਮੰਤਰੀ ਨੇ ਮਾਫੀ ਕਿਉਂ ਮੰਗੀ? ਫਿਰ ਉਹਨਾਂ ਨੇ ਇਹ ਕਿਉਂ ਮੰਨਿਆ ਕਿ ਜਿਹੜੇ ਕਾਨੂੰਨ ਆ, ਉਹ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ, ਅਸੀਂ ਜਿਹੜਾ ਆ ਉਹ ਸਮਝ ਨਹੀਂ ਪਾਏ, ਤਾਂ ਉਹਨਾਂ ਨੂੰ ਸਮਝਾ ਨਹੀਂ ਪਾਏ, ਤੇ ਫਿਰ ਵਾਪਸ ਕਿਉਂ ਲਏ ਆ? ਤੇ ਮੋਦੀ ਸਾਹਿਬ ਕਹਿੰਦੇ ਸੀ 2022 ਦੇ ਵਿੱਚ ਜਿਹੜਾ ਆਮਦਨੀ ਆਪਾਂ ਦੁੱਗਣੀ ਕਰਾਂਗੇ, ਜਿਹੜਾ ਉਹ ਹੋ ਗਈ, ਤਾਂ 2024 ਵੀ ਆ ਗਿਆ ਆ, ਇਹਦੇ ਵਿੱਚ ਆਮਦਨੀ ਦੁੱਗਣੀ ਹੋ ਗਈ। ਫਾਰਮੂਲਾ ਕੀ ਆ? ਕਿਸਾਨ ਕਿਤੇ ਵੀ ਜਾ ਕੇ ਮੰਡੀਆਂ ਦੇ ਵਿੱਚ ਆਪਣੀ ਫਸਲ ਵੇਚ ਸਕਦਾ। ਕਿੱਦਾਂ? ਆਧਾਰ ਕਾਰਡ ਤੇ ਵੇਚ ਦਊਗਾ। ਪ੍ਰਾਈਵੇਟ ਪਲੇਅਰ ਆਉਂਦੇ ਆ। ਹੁਣ ਸਾਡੇ ਆਲੂ ਦੀ ਬੈਲਟ ਆ, ਹੁਸ਼ਿਆਰਪੁਰ ਦੁਆਬੇ ਦੇ ਵਿੱਚ ਆਲੂ ਦੀ ਬੈਲਟ ਆ। ਹੁਣ ਉਹ ਜਿਹੜਾ ਮੰਡੀਆਂ ਖਤਮ ਆ, ਹੁਣ ਆਲੂ ਦੀ ਸਰਕਾਰੀ ਖਰੀਦ ਹੈ ਨਹੀਂ। ਹੁਣ ਜਿਹੜਾ ਪ੍ਰਾਈਵੇਟ ਪਲੇਅਰ ਆ, ਉਹ ਸਾਡੇ ਖੇਤਾਂ ਦੇ ਵਿੱਚ ਆਉਂਦਾ, ਜਦੋਂ ਖੇਤਾਂ ਦੇ ਵਿੱਚੋਂ ਮਾਲ ਲੈ ਕੇ ਚੱਲ ਜਾਂਦਾ ਆ, ਫਿਰ ਉਹਦੀ ਕੋਈ ਛੋਟੀ ਜਿਹੀ ਰਸੀਦ ਦੇ ਦਿੰਦਾ ਹੈ ਤੇ ਉਹ ਕਰੋੜਾਂ ਰੁਪਈਆ ਜਿਹੜਾ ਉਸ ਵਪਾਰੀ ਨੇ ਕਿਸਾਨਾਂ ਦਾ ਮਾਰਿਆ ਹੋਇਆ, ਹਾਲੇ ਤੱਕ ਉਹਨਾਂ ਤੇ ਪਰਚੇ ਦਰਜ ਕਰਾਏ ਹੋਏ ਆ, ਕੁਛ ਜਿਹੜੇ ਵਪਾਰੀ ਉਹ ਅੰਦਰ ਦਿੱਤੇ ਹੋਏ ਆ। ਸੋ ਕਹਿਣ ਤੋਂ ਭਾਵ ਇਦਾਂ ਹੀ ਕਣਕ ਝੋਨੇ ਵਾਲਿਆਂ ਨਾਲ ਹੋਊਗੀ। ਇਹ ਇਹਨਾਂ ਦੀ ਜਿਹੜਾ ਤਰੀਕਾ ਸਹੀ ਨਹੀਂ ਹੈਗਾ। ਇਹ ਇਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਨਹੀਂ ਕਰਨੀ, ਕਿਸਾਨਾਂ ਦਾ ਬੇੜਾ ਗਰਕ ਕਰਨਾ, ਕਿਸਾਨਾਂ ਦੀ ਜਿਹੜੀ ਪੰਜਾਬ ਦੇ ਵਿੱਚੋਂ ਖੇਤੀ ਜਿਹੜੀ ਹੈ, ਖੇਤੀ ਸੈਕਟਰ ਨੂੰ ਖਤਮ ਕਰਨਾ, ਪੂਰੇ ਭਾਰਤ ਦਾ ਖੇਤੀ ਸੈਕਟਰ। ਹੁਣ ਮੈਨੂੰ ਇੱਕ ਗੱਲ ਦੱਸੋ, ਆ ਯੂਪੀ ਬਿਹਾਰ ਦੇ ਵਿੱਚ ਜਿਹੜਾ ਆ ਨਾਮੁਮਕਿਨ, ਜਿਹੜੀ ਨਾਮਾਤਰ ਖਰੀਦ ਆ, ਸਰਕਾਰੀ ਖਰੀਦ ਕਣਕ ਝੋਨੇ ਤੇ। ਸੋ ਜਦੋਂ ਉੱਥੇ ਨਾਮਾਤਰ ਖਰੀਦ ਹੋਈ ਤਾਂ ਫਿਰ ਜਿਹੜਾ ਝੋਨਾ ਆ 1300, 1400, 1500 ਨੂੰ ਵਿਕਦਾ ਆ, ਫਿਰ ਕਣਕ ਦੇ ਵਿੱਚ ਵੀ ਵੱਟਾ ਲੱਗਦਾ, ਤੇ ਫਿਰ ਸਰਕਾਰੀ ਖਰੀਦ ਕਿੱਥੋਂ ਹੁੰਦੀ ਹੈ? ਫਿਰ ਕਿਸਾਨ ਖੁਸ਼ਹਾਲ ਕਿੱਥੋਂ ਹੈਗਾ? ਫਿਰ ਕਿਤੇ ਨਾ ਕਿਤੇ ਸਿੱਧੇ ਨਾ ਸਿੱਧੇ ਤਰੀਕੇ ਦੇ ਨਾਲ ਇਹ ਪੰਜਾਬ ਦੀ ਕਿਸਾਨੀ ਨੂੰ ਆਪਣੇ ਕਬਜ਼ੇ ਦੇ ਵਿੱਚ, ਕਾਰਪੋਰੇਟ ਦੇ ਕਬਜ਼ੇ ਦੇ ਵਿੱਚ ਜਿਹੜਾ ਲੈ ਕੇ ਇਹਨੂੰ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਅਗਲੀ ਰਣਨੀਤੀ ਕੀ ਹੋਊਗੀ ਪੂਰੀ ਦੀ ਪੂਰੀ?
ਦੇਖੋ, ਰਣਨੀਤੀ ਤਾਂ ਸਾਡੀ ਇਹੀ ਆ ਕਿ ਅਸੀਂ ਆ ਹੁਣ ਇਲੈਕਸ਼ਨ ਆ ਗਏ ਆ, ਅਸੀਂ ਪਿੰਡਾਂ ਦੇ ਵਿੱਚ ਆਪਣੇ ਸਾਰੇ ਜਿਹੜੇ ਆ ਸਾਡੇ ਮੈਂਬਰ ਆ, ਅਹੁਦੇਦਾਰ ਆ, ਉਹਨਾਂ ਨੂੰ ਸਤਰਕ ਕਰ ਦਿੱਤਾ ਕਿ ਭਾਈ ਜਿਹੜਾ ਵੀ ਆਉਂਦਾ ਆ, ਪੰਜਾਬ ਸਰਕਾਰ ਵਾਲਿਆਂ ਨੂੰ ਵੀ ਸਵਾਲ ਕਰਾਂਗੇ। ਆ ਪਿਛਲੇ ਸਾਲ ਇਹਨਾਂ ਨੇ ਗੰਨੇ ਦਾ ਜਿਹੜਾ ਸਬਸਿਡੀ ਇਹਨਾਂ ਨੇ ਮੰਨੀ ਸੀ, ਉਹ ਨਾਲੋਂ ਨਾਲ ਪਾ ਦਿੱਤੀ। ਐਤਕੀ ਇਹਨਾਂ ਨੇ 1 ਰੁਪਈਆ ਨਹੀਂ ਪਾਇਆ, 55 ਰੁਪਈਏ 50 ਪੈਸੇ ਪ੍ਰਤੀ ਕੁਇੰਟਲ ਪ੍ਰਾਈਵੇਟ ਮਿੱਲਾਂ ਵਾਲਿਆਂ ਦਾ ਇੱਕ ਪੈਸਾ ਵੀ ਨਹੀਂ ਇਹਨਾਂ ਨੇ ਪਾਇਆ। ਅਸੀਂ ਤਾਂ ਕਿਹਾ ਇਹਨਾਂ ਨੂੰ ਵੀ ਸਵਾਲ ਜਵਾਬ ਕਰੋ। ਕੁਛ ਸਟੇਟਾਂ ਨੂੰ ਤੇ ਐਮਐਸਪੀ ਪੰਜਾਬ ਸਰਕਾਰ ਵੀ ਦੇ ਸਕਦੀ, ਸੂਬਾ ਸਰਕਾਰ। ਕੁਛ ਕੁ ਤਾਂ ਜਿਹੜਾ ਆ ਕਰਜ਼ਾ ਮਾਫ ਪੰਜਾਬ ਸਰਕਾਰ, ਸੂਬੇ ਦੀ ਸਰਕਾਰ ਵੀ, ਯਾਰ ਉਹ ਕੈਪਟਨ ਨੇ ਕੀਤਾ ਸੀ, ਤੇ ਇਹ ਵੀ ਕੁਛ ਨਾ ਕੁਛ ਕਰ ਦੇਣ। ਕਰਨਾ ਤੇ ਕੁਛ ਵੀ ਨਹੀਂ, ਸਿਰਫ ਬਸ ਬਿਆਨਬਾਜ਼ੀ ਕਰਨੀ ਆ। ਹੁਣ ਆ ਪੰਜਾਬ ਦਾ ਤਾਂ ਕੰਮ ਸੂਤ ਆ ਗਿਆ, ਕਿਸਾਨਾਂ ਨੂੰ ਬਿਠਾ ਦਿੱਤਾ ਜਿਹੜਾ ਬਾਰਡਰਾਂ ਤੇ ਜਾ ਕੇ, ਪੰਜਾਬ ਸਰਕਾਰ ਦਾ ਵਿਰੋਧ ਹੀ ਨਾ ਕੋਈ ਕਰੋ। ਆ ਗੰਨੇ ਦੇ ਪੈਸੇ ਹਾਲੇ ਪਾਉਣੇ ਵਾਲੇ ਵਿੱਚ ਪਏ ਆ, ਆ ਕਣਕਾਂ ਖਰਾਬ ਹੋ ਗਈਆਂ ਪਿਛਲੀਆਂ, ਝੋਨੇ ਖਰਾਬ ਹੋ ਗਏ, ਮੁਆਵਜ਼ਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ। ਮਤਲਬ ਪੰਜਾਬ ਦਾ ਤਾਂ ਇਹਨਾਂ ਨੇ ਸਿਆਸਤਦਾਨਾਂ ਨੇ ਬੇੜਾ ਗਰਕ ਕਰ ਦਿੱਤਾ, ਚਾਹੇ ਪੰਜਾਬ ਦੀ ਜਿਹੜੀ ਹੁਣ ਸੱਤਾ ਤੇ ਸਰਕਾਰ ਆ ਆਮ ਆਦਮੀ ਪਾਰਟੀ ਦੀ, ਬੇਸ਼ੱਕ ਕੇਂਦਰ ਦੀ ਸਰਕਾਰ ਆ, ਸਾਰੇ ਕਿਸਾਨੀ ਦਾ ਤੇ ਮਜ਼ਦੂਰਾਂ ਦਾ ਘਾਣ ਕਰਨ ਤੇ ਤੁਲੇ ਹੋਏ ਆ।
ਲੇਕਿਨ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਨੇ ਕਿ ਉਹ ਕਿਸਾਨ ਹੱਕੀ ਗੱਲਾਂ ਕਰਦੇ ਨੇ, ਕਿਸਾਨ ਦੇ ਪੱਖ ਦੀਆਂ, ਔਰ ਕਿਸਾਨ ਅੱਜ ਉਸੇ ਸਰਕਾਰ ਦੇ ਵਿੱਚ ਲਾਭ ਲੈ ਰਹੇ ਨੇ ਔਰ ਕਿਸਾਨ ਦਾ ਇੱਕ ਇੱਕ ਦਾਣਾ ਜਿਹੜਾ ਹੈ ਮੰਡੀ ਦੇ ਵਿੱਚੋਂ ਖਰੀਦ ਹੋ ਰਿਹਾ, ਜਿਸ ਦਾ ਸਿੱਧਾ ਲਾਭ ਕਿਸਾਨ ਉਠਾ ਰਿਹਾ ਹੈ।
ਖਰੀਦ ਹੋ ਰਿਹਾ, ਇਹ ਤਾਂ ਬੰਦ ਕਰਨ ਲੱਗੇ ਸੀਗੇ। ਹੁਣ ਸੈਲੋਸ ਦੀ ਗੱਲ ਕਰਦਾ ਮੈਂ, ਹੁਣ ਆਹ ਹਿਮਾਚਲ ਦੇ ਵਿੱਚ ਸੈਲੋ ਖੋਲ੍ਹੇ ਆ, ਆਹ ਜਿਹੜੇ ਸੇਬਾਂ ਦੇ, ਠੀਕ ਆ, ਉੱਥੋਂ ਖਰੀਦ ਖਤਮ ਕਰ ਦਿੱਤੀ, ਮੰਡੀਆਂ ਖਤਮ ਕਰ ਦਿੱਤੀਆਂ, ਸੈਲੋਸ ਉੱਥੇ ਕਰ ਦਿੱਤੇ। 2 ਸਾਲ ਚੰਗਾ ਰੇਟ ਦਿੱਤਾ। 2 ਸਾਲ ਤੋਂ ਬਾਅਦ ਦੇ ਵਿੱਚ ਜਦੋਂ ਪੂਰਾ ਫਿਨਿਸ਼ ਹੋ ਗਿਆ ਕੰਮ, ਜਦੋਂ ਪ੍ਰਾਈਵੇਟ ਪਲੇਅਰ ਦੇ ਹੱਥ ਆ ਗਿਆ, ਤੇ ਫਿਰ ਉਹ ਜਿਹੜਾ ਭਾਅ ਨੂੰ ਥੱਲੇ ਸਿੱਟ ਦਿੱਤਾ। ਕਿਹੜੀ ਖਰੀਦ ਕਰਦੇ ਆ? ਕਿਹੜੇ ਪੰਜਾਬ ਦੇ ਕਿਸਾਨ ਨੂੰ ਖੁਸ਼ਹਾਲ ਕਰਨ ਦੀ ਗੱਲ ਕਰਦੇ ਆ? ਜੇ ਆ ਸੈਲੋਆਂ ਨੂੰ ਮਨਜ਼ੂਰੀ ਦੇ ਦਿੰਦੇ, ਅਗਲੇ ਸਾਲ ਫਿਰ ਜਿਹੜਾ ਐਤਕੀ 24-25 ਮੰਡੀਆਂ ਨੇ ਇਹਨਾਂ ਨੇ ਜੋੜ ਦਿੱਤੀਆਂ ਸੀਗੀਆਂ ਨਾਲ, ਅਗਲੇ ਸਾਲ ਫਿਰ ਇਹਨਾਂ ਨੇ 24 ਮੰਡੀਆਂ ਜੋੜ ਦੇਣੀਆਂ ਸੀ, ਤਾਂ 25-26 ਸੈਲੋ ਬਣ ਜਾਣੇ ਸੀ ਪੰਜਾਬ ਦੇ ਵਿੱਚ। ਤਾਂ ਵੀ ਉਹਦੇ ਨਾਲ ਹੋਣਾ ਕੀ ਸੀਗਾ? ਆੜ੍ਹਤੀਆ ਮਰਨਾ ਸੀ, ਮਜ਼ਦੂਰ ਮਰਨਾ ਸੀਗਾ, ਸਰਕਾਰੀ ਮੰਡੀਆਂ ਖਤਮ ਹੋਣੀਆਂ ਸੀ, ਸਰਕਾਰੀ ਖਰੀਦ ਖਤਮ ਹੋਣੀ ਸੀਗੀ। ਤਾਣਾ ਬਾਣਾ ਹੁਣ ਜਿਹੜਾ ਆਰਡੀਐਫ ਆਉਂਦਾ ਆ, ਇਹਨਾਂ ਮੰਡੀਆਂ ਦੇ ਵਿੱਚੋਂ ਜਿਹੜਾ ਇਹ ਇਨਕਮ ਆਉਂਦੀ ਆ, ਉਹਦੇ ਨਾਲ ਸਾਡੀਆਂ ਸੜਕਾਂ ਸੁੜਕਾਂ ਸਾਰਾ ਕੁਝ ਬਣਦਾ ਆ। ਤੇ ਉਹ ਜਿਹੜਾ ਫੰਡ ਉਹ ਕਿੱਥੇ ਜਾਣਾ ਸੀਗਾ? ਉਹ ਸਾਰਾ ਵਿਕਾਸ ਜਿਹੜਾ ਰੁਕ ਜਾਣਾ ਸੀਗਾ। ਇਹ ਸਿਰਫ ਕਹਿਣ ਦੀਆਂ ਗੱਲਾਂ ਆ, ਹੋਰ ਕਰਨ ਦਾ ਕੁਝ ਵੀ ਹੈ ਨਹੀਂ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀ ਕੀਤਾ ਹੈਗਾ? ਇਹਨਾਂ ਨੇ ਤਾਂ ਉਦੋਂ ਕਿਹਾ ਸੀਗਾ ਜਦੋਂ ਦਿੱਲੀ ਤਰਜ਼ ਤੇ ਅਸੀਂ ਤਾਂ 20,000 ਰੁਪਈਆ ਬਿਨਾਂ ਗਿਰਦਾਵਰੀ ਤੋਂ ਦਵਾਂਗੇ, ਮੁਆਵਜ਼ਾ ਦੇ ਦਿੱਤਾ, ਲੈ ਲਿਆ? ਪੁੱਛੋ ਉਹਨਾਂ ਨੂੰ ਸਵਾਲ, ਤੁਸੀਂ ਵੀ ਜਾ ਕੇ ਪੁੱਛੋ ਵੀ ਭਾਈ ਦਿੱਤਾ? ਉਹਨਾਂ ਦੀਆਂ ਬਿਲਕੁਲ ਔਨ ਰਿਕਾਰਡ ਜਿਹੜੀਆਂ ਵੀਡੀਓ ਆ, ਅਨਮੋਲ ਗਗਨ ਮਾਨ ਆ, ਚੁਟਕੀ 'ਚ ਕਹਿੰਦੀ ਸੀ ਮੈਂ ਐਮਐਸਪੀ ਦੇ ਦੂੰ, ਦੇ ਦਿੱਤੀ? ਉਹ ਕਹਿਣ ਦੀਆਂ ਗੱਲਾਂ ਆ, ਇਹ ਕੁਝ ਨਹੀਂ ਹੈਗਾ ਰਮਨ ਜੀ, ਇਹ ਤਾਂ ਬਸ ਐਵੇਂ ਹੀ ਸਿਆਸਤ ਕਰਦੇ ਆ ਲੋਕਾਂ ਤੇ। ਇਹਨਾਂ ਨੂੰ ਕੁਰਸੀ ਪਿਆਰੀ ਆ, ਲੋਕ ਪਿਆਰੇ ਨਹੀਂ ਹੈਗੇ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਇੱਕ ਇੱਕ ਬੰਦੇ ਦੀ, ਪੰਜਾਬ ਦੇ ਇੱਕ ਇੱਕ ਵਿਅਕਤੀ ਦੀ ਜਿਹੜੀ ਹੈ ਖੈਰ ਖਵਾਹ ਆ, ਹਰ ਤਰ੍ਹਾਂ ਦੀਆਂ ਜਿੰਨੇ ਵਾਅਦੇ ਕੀਤੇ ਸੀ ਉਹ ਵਾਅਦੇ ਅੱਜ ਧਰਾਤਲ ਦੇ ਉੱਤੇ ਪੂਰੇ ਹੋ ਰਹੇ ਨੇ। ਉਸ ਦਾ ਲਾਭ ਜਿਹੜਾ ਹੈ ਪੰਜਾਬ ਦਾ ਹਰ ਇੱਕ ਵਰਗ ਉਠਾ ਰਿਹਾ ਹੈ। ਜੇਕਰ ਬਿਜਲੀ ਦੀ ਗੱਲ ਕੀਤੀ ਜਾਏ, ਸਵਾਸਥ ਦੀ ਗੱਲ ਕੀਤੀ ਜਾਏ, ਕਿਸਾਨੀ ਦੀ ਗੱਲ ਕੀਤੀ ਜਾਵੇ, ਹਰ ਬੰਦਾ ਅੱਜ ਪੰਜਾਬ ਦੇ ਵਿੱਚ ਖੁਸ਼ਹਾਲ ਹੈ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਬਹੁਤ ਆਪਣੇ ਆਪ ਨੂੰ ਖੁਸ਼ਹਾਲ ਮਹਿਸੂਸ ਕਰ ਰਿਹਾ ਹੈ, ਠੱਗਿਆ ਮਹਿਸੂਸ ਨਹੀਂ ਕਰ ਰਿਹਾ।
ਠੀਕ ਆ, ਉਹ ਤਾਂ ਉਹਨਾਂ ਦੀ ਆਪਣੀ ਸੋਚਣੀ ਆ। ਲੋਕ ਜਿਹੜਾ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਪੁੱਛੋ, ਵਿਊ ਲਓ ਤੁਸੀਂ। ਤੁਸੀਂ ਮੇਰੇ ਪਿੰਡ 'ਚ ਜਦੋਂ 10-15 ਬੰਦਿਆਂ ਤੋਂ ਵਿਊ ਲੈ ਲਓ, ਆਪ ਹੀ ਦੱਸ ਦੇਣਗੇ ਵੀ ਇਹਨਾਂ ਦੀ ਰਿਪੋਰਟ ਕੀ ਹੈ, ਇਹਨਾਂ ਦਾ ਰਿਪੋਰਟ ਕਾਰਡ ਕੀ ਆ ਪਿਛਲੇ 3 ਸਾਲਾਂ ਦਾ। ਇਹ ਤਾਂ ਜੋ ਮਰਜ਼ੀ ਕਹਿਣ, ਉਹ ਤਾਂ ਗੱਲਾਂ ਦਾ ਕੜਾਹ ਕਰੀ ਜਾਂਦੇ ਆ। ਇਹ ਤਾਂ ਕਹਿੰਦੇ ਘੇ ਪਾਓ ਨਾ, ਪਾਣੀ ਪਾ ਕੇ ਕੜਾਹ ਬਣਾ ਦਿਓ। ਆਹ ਮੁੱਖ ਮੰਤਰੀ ਦਾ ਇਹ ਆ, ਇਹ ਤਾਂ ਇੱਕ ਬਸ ਕਲਾਕਾਰ ਆ ਤੇ ਲੋਕਾਂ ਨੂੰ ਵੀ ਆਪਣੀਆਂ ਉਂਗਲੀਆਂ ਤੇ ਨਚਾ ਰਿਹਾ ਆ। ਕਰਨਾ ਕਰਾਉਣਾ ਇਹਨਾਂ ਨੇ ਕੱਖ ਨਹੀਂ ਹੈਗਾ, ਦੇਣਾ ਦਵਾਉਣ ਨੂੰ ਕੱਖ ਨਹੀਂ ਹੈਗਾ ਇਹਨਾਂ ਦੇ ਕੋਲ। ਬਸ ਗੱਲਾਂ ਕਰਕੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ। ਔਰ ਮੈਂ ਦੱਸ ਦਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਆਪਣਾ ਪੜ੍ਹਿਆ ਵਿਚਾਰ ਲੈਣ, ਲੋਕ ਬੜੇ ਸਿਆਣੇ ਆ। ਇਹਨਾਂ ਨੂੰ ਸਵਾਲ ਵੀ ਪੁੱਛਣਗੇ, ਇਹਨਾਂ ਤੋਂ ਜਵਾਬ ਵੀ ਲੈਣਗੇ। ਇਹ ਜਿਹੜੇ ਕਹਿੰਦੇ ਆ, ਮੈਨੂੰ ਇੱਕ ਗੱਲ ਦੱਸੋ, ਆ ਬੱਸਾਂ ਦਾ ਜਿਹੜਾ ਕਿਰਾਇਆ ਆ, ਬੀਬੀਆਂ ਦਾ ਫ੍ਰੀ ਕਰ ਦਿੱਤਾ, ਤਾਂ ਜਿਹੜਾ ਰੋਡਵੇਜ ਦਾ ਇਹਨੇ ਭੱਠਾ ਬਿਠਾ ਦੇਣਾ, ਇਹ ਵੀ ਸੈਕਟਰ ਪ੍ਰਾਈਵੇਟ ਸੈਕਟਰ ਹੋਊਗਾ। ਫਿਰ ਬਿਜਲੀ ਮੁਫਤ ਕਰ ਦਿੱਤੀ ਆ ਘਰਾਂ ਦੀ, 600-600 ਜਿਹੜੀ ਯੂਨਿਟ ਆ, ਇਹਦੀ ਕੀ ਲੋੜ ਪਈ ਸੀਗੀ? ਇਹ ਕੁਛ ਸਸਤਾ ਕਰ ਦਿੰਦੇ ਤੇ ਬਾਕੀ ਜਿਹੜਾ ਆ ਇਹਨੂੰ ਸਾਰਿਆਂ ਨੂੰ ਦਰਾਂ ਦੇ ਵਿੱਚ ਘਾਟਾ ਕਰ ਦਿੰਦੇ, ਪੂਰਨ ਮਾਫ ਜਿਹੜੀ ਆ ਨਹੀਂ। ਹੁਣ ਆਟਾ ਦਾਲ ਸਕੀਮ ਆ, ਆਟਾ ਦਾਲ ਸਕੀਮ ਦੀ ਕੀ ਲੋੜ ਪਈ ਹੈਗੀ ਆ? ਸਾਰਿਆਂ ਨੂੰ ਤੁਸੀਂ ਰੁਜ਼ਗਾਰ ਤਾਂ ਦਿਓ। ਰੁਜ਼ਗਾਰ ਹੈਗਾ ਕਿੱਥੇ? ਨੌਕਰੀਆਂ ਹੈਗੀਆਂ ਕਿੱਥੇ ਆ? ਇੰਡਸਟਰੀ ਲੱਗਦੀ ਕਿੱਥੇ ਹੈ? ਇਸ ਤਰ੍ਹਾਂ ਜਿਹੜਾ ਮੁਫਤਖੋਰੀਆਂ ਚੀਜ਼ਾਂ ਜਿਹੜੀਆਂ ਦੇਣੀਆਂ, ਹੁਣ 1000 ਰੁਪਈਆ ਕਹਿੰਦੇ ਸੀਗੇ ਆਪਾਂ ਦਵਾਂਗੇ ਬੀਬੀਆਂ ਨੂੰ, ਉਹਨਾਂ ਨੇ ਵੀ ਅਖੀਰ 'ਚ ਜਾ ਕੇ ਬੀਬੀਆਂ ਨੂੰ ਦੇਣਾ, ਬੀਬੀਆਂ ਨੂੰ ਫੇਰ ਭਰਮਾ ਲੈਣਾ। ਹੁਣ ਜਿਹੜਾ ਆ ਸ਼ਰਾਬ ਵੀ ਚੱਲਣੀ ਆ, ਹੁਣ ਪੈਸਾ ਵੀ ਚੱਲਣਾ ਆ। ਹੁਣ ਇਹਨਾਂ ਨੇ ਆ ਕੇ ਜਿਹੜੇ ਸਿਆਸਤਦਾਨ ਲੋਕ, ਇਹਨਾਂ ਨੇ ਜਿਹੜੇ ਮਾੜੇ ਲੋਕ, ਉਹਨਾਂ ਦੇ ਤਲਵੇ ਵੀ ਚੱਟਣ ਤੱਕ ਇਹਨਾਂ ਨੇ ਜਾਣਾ ਆ ਕਿ ਸਾਨੂੰ ਵੋਟ ਪਾ ਦੇਣ। ਤੇ 5 ਸਾਲ ਇਹਨਾਂ ਨੇ ਪੁੱਛਣਾ ਨਹੀਂ ਹੈਗਾ, ਕਿਸੇ ਨੂੰ ਨਹੀਂ ਪੁੱਛਣਾ। ਦੇਖੋ, ਲੋਕ ਜਿਹੜੇ ਆ ਬੜੇ ਔਖੇ ਆ। ਰੇਤਾ ਬਜਰੀ ਸਸਤੀ ਹੋ ਗਈ ਆ, ਅਸਮਾਨ ਨੂੰ ਭਾਅ ਚੜ੍ਹ ਗਏ ਆ। ਕਿਸੇ ਨੇ ਇੱਕ ਕੋਠਾ ਬਣਾਉਣਾ ਹੋਵੇ, 1.5 ਲੱਖ ਰੁਪਈਆ ਇੱਕ ਮੋਟਰ ਦਾ ਕੋਠਾ ਇਹਨੂੰ ਲੱਗ ਜਾਂਦਾ। ਸੋ ਗੱਲ ਕਹਿਣ ਤੋਂ ਭਾਵ ਸਸਤਾ ਕੁਛ ਨਹੀਂ ਹੋਇਆ, ਰੁਜ਼ਗਾਰ ਕਿਸੇ ਨੂੰ ਨਹੀਂ ਮਿਲਿਆ, ਕਰਪਸ਼ਨ ਤਿੰਨ ਗੁਣਾ ਵੱਧ ਗਈ ਹੈ। ਤਾਂ ਤੁਰਿਆ ਜਾਂਦਾ ਬੰਦੇ ਆ, ਪੁਲਿਸ ਵਾਲਿਆਂ ਨੂੰ ਮਾਰੀ ਜਾਂਦੇ ਆ। ਆ ਨਜਾਇਜ਼ ਅਸਲਾ ਲੋਕਾਂ ਦੇ ਕੋਲ ਪਿਆ ਆ ਤੇ ਇੱਕ ਫੜ ਫੜਾਈ ਕਿਹਦੀ ਆ? ਜੇ ਕਿਸੇ ਨੂੰ ਫੜ ਕੇ ਥਾਣੇ ਦੇ ਦਿੰਦੇ ਚੋਰ ਨੂੰ, ਸ਼ਾਮ ਨੂੰ ਛੱਡ ਦਿੰਦੇ ਆ, ਕਹਿੰਦੇ ਜੀ ਇਹਨੂੰ ਕੁੱਟਾਂਗੇ ਤੇ ਮਰ ਜਾਊਗਾ, ਸਾਡੇ ਪੱਲੇ ਪੈ ਜਾਣਾ। ਤੇ ਕਾਨੂੰਨ ਨਾਂ ਦੀ ਚੀਜ਼ ਕਿੱਥੇ ਆ? ਦਿਨ ਦਿਹਾੜੇ ਠੱਗੀਆਂ ਹੋਈ ਜਾਂਦੀਆਂ। ਸੋ ਕਿਹੜਾ ਪੰਜਾਬ ਖੁਸ਼ ਆ? ਪੰਜਾਬ ਖੁਸ਼ ਨਹੀਂ। ਪੰਜਾਬ ਤੇ ਮੰਦੀ ਵੱਲ ਤੇ ਜਿਹੜਾ ਬੇਰੁਜ਼ਗਾਰੀ ਵੱਲ ਤੇ ਇਸ ਕਰਪਸ਼ਨ ਵੱਲ ਵੱਧ ਰਿਹਾ।
ਆਖਿਰ ਦੇ ਵਿੱਚ ਕਿ ਪੂਰੇ ਲੋਕ ਸਭਾ ਨੂੰ ਤੁਸੀਂ ਕਿਸ ਤਰ੍ਹਾਂ ਦੇ ਦੇਖਦੇ ਹੋ, ਕਿ ਜੇਕਰ ਲੋਕ ਸਭਾ ਚੁਣਾਵਾਂ ਨੂੰ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਕਿ ਆਖਿਰ ਦੇ ਵਿੱਚ ਕੀ ਰਿਜ਼ਲਟ ਹੋਏਗਾ, ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਪੰਜਾਬ ਦੇ ਦੱਸਦੇ ਹੋ?
ਦੇਖੋ, ਖਿਚੜੀ ਬਣਨੀ ਆ, ਕਿਸੇ ਨੂੰ ਪੂਰਨ ਬਹੁਮਤ ਨਹੀਂ ਬਣਨਾ। ਇੱਕ ਵਾਰੀ ਬਹੁਮਤ ਦੇ ਕੇ ਲੋਕਾਂ ਨੇ ਦੇਖ ਲਿਆ ਆ। ਸੋ ਬਹੁਮਤ ਕਿਸੇ ਦਾ ਨਹੀਂ ਹੋਣਾ ਆ ਪੰਜਾਬ ਦੇ ਵਿੱਚੋਂ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਖਿਚੜੀ ਬਣਨੀ ਆ। ਜਿਹੜੀਆਂ ਦੂਜੀਆਂ ਸਟੇਟਾਂ ਆ, ਔਰ ਦੂਜੀਆਂ ਸਟੇਟਾਂ ਦੇ ਵਿੱਚ ਵੀ ਲੋਕਾਂ ਨੇ ਬੜੀ ਸੋਚ ਸਮਝ ਕੇ ਵੋਟ ਪਾਉਣੀ ਆ। ਜੇ ਕਹਿ ਦੇਣ ਕਿ ਇੱਕ ਧਿਰ ਕੋਈ ਸੱਤਾ ਦੇ ਵਿੱਚ ਆ ਜਾਊਗਾ, ਮੈਨੂੰ ਲੱਗਦਾ ਨਾਮੁਮਕਿਨ ਆ। ਲੋਕ ਜਿਹੜੇ ਆ ਬੜੇ ਸਿਆਣੇ ਹੋ ਗਏ, ਲੋਕਾਂ ਨੂੰ ਸਮਝਾਉਣ ਦੀ ਲੋੜ ਨਹੀਂ। ਹੁਣ ਤਾਂ ਲੋਕ ਆਪ ਮੁਹਾਰੇ ਸਿਆਣੇ ਹੋਏ ਬੈਠੇ ਆ। ਲੋਕਾਂ ਨੇ ਬੜੇ ਸੋਚ ਸਮਝ ਕੇ ਵੋਟ ਪਾਉਣੀ ਇਹਨਾਂ ਨੂੰ। ਜਿਹੜਾ ਕੰਮ ਕਰੂਗਾ ਉਹਨੂੰ ਵੋਟ ਪਾਊਗੇ। ਪਾਰਟੀਆਂ ਤੋਂ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਜਿਹੜਾ ਬੰਦਾ ਜਿਹੜਾ ਕੰਮ ਕਰੂਗਾ ਉਹਨੂੰ ਵੋਟ ਪਾਉਣਗੇ।
ਬਿਲਕੁਲ, ਇਹ ਸਨ ਜੰਗਵੀਰ ਸਿੰਘ ਚੌਹਾਨ, ਦੁਆਬਾ ਸੰਘਰਸ਼ ਕਮੇਟੀ ਦੇ ਪ੍ਰਦੇਸ਼ ਪ੍ਰਧਾਨ। ਉਹਨਾਂ ਦਾ ਕਹਿਣਾ ਹੈ ਕਿ ਜੋ ਵਿਅਕਤੀ ਅੱਜ ਜਿਹੜਾ ਹੈ ਕੰਮ ਸੱਤਾ ਦੇ ਵਿੱਚ ਕਰੇਗਾ, ਲੋਕਾਂ ਨੂੰ ਕਰਕੇ ਦਿਖਾਏਗਾ, ਲੋਕਾਂ ਦੀ ਹੱਕ ਦੀ ਗੱਲ ਕਰੇਗਾ, ਉਹੀ ਅੱਜ ਜਿਹੜਾ ਹੈ ਲੋਕ ਸਭਾ ਚੋਣ ਦੇ ਵਿੱਚ ਜਿੱਤ ਕੇ ਜਿਹੜਾ ਹੈ ਸਿਆਸਤ ਕਰ ਪਾਏਗਾ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ 7 ਨਿਊਜ਼, ਹੁਸ਼ਿਆਰਪੁਰ।